ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਸਾਢੇ ਕੁ ਨੌ ਹੋ ਗਏ ਆ। ਨੌ ਬੱਚਾ, ਇਹ ਟੋਪੀ ਨਹੀਂ ਲੈਂਦਾ ਮੁੰਡਾ ਸਾਡਾ। ਤੇ ਆਪਾਂ ਇੱਧਰ ਰਸੋਈ ਦੀ ਸਾਫ਼ ਸਫਾਈ ਕਰਦੇ ਪਏ ਆ, ਦੁੱਧ ਉਬਾਲਣ ਵਾਲਾ ਰਹਿੰਦਾ ਆ, ਭਾਂਡੇ ਧੋਣ ਵਾਲੇ ਪਏ ਆ ਤੇ ਬਾਕੀ ਤਾਂ ਆਪਾਂ ਝਾੜੂ ਵਗੈਰਾ ਸਾਰਾ ਫੇਰ ਦਿੱਤਾ ਸੀਗਾ ਤੇ ਮਸ਼ੀਨ ਵੀ ਭਰ ਗਈ ਆ, ਜ਼ਿਆਦਾ ਹੀ ਭਰ ਗਈ ਥੋੜ੍ਹੀ ਜਿਹੀ। ਤੇ ਕੱਪੜੇ ਪਾਉਣੇ ਆ ਤੇ ਮੈਂ ਤਾਂ ਸਮਰ ਹੀ ਅੱਜ ਘਰੇ ਇਕੱਲੇ ਹੀ ਆ ਅਸੀਂ ਤੇ ਸਮਰ ਦੇ ਪਾਪਾ ਵੀ ਕੰਮ ਤੇ ਗਏ ਆ ਅੱਜ, ਕੰਮ ਇੱਥੇ ਪਿੰਡੇ ਹੀ ਗਏ ਆ। ਤੇ ਬਾਕੀ ਅੱਜ ਮੈਂ ਕਿਹਾ ਚਲੋ ਸਵੇਰੇ ਸ਼ੁਰੂ ਕਰਦੀ ਆ ਵਲੌਗ, ਨਹੀਂ ਤਾਂ ਫਿਰ ਸ਼ਾਮ ਨੂੰ ਹਨਾ ਹੁੰਦਾ ਸ਼ੁਰੂ ਤਾਂ ਫਿਰ ਉਹ ਕੁਛ ਖਾਸ ਜਿਹਾ ਇੰਨਾ ਬਣਦਾ ਨੀਗਾ, ਇਸ ਕਰਕੇ। ਤੇ ਤੇ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਗੈਸ ਪਹਿਲਾਂ ਮੈਂ ਥੋੜ੍ਹਾ ਜਿਹਾ ਸਾਫ਼ ਕੀਤਾ ਸੀਗਾ ਤੇ ਹੁਣ ਦਾਲਾਂ ਦੂਲਾਂ ਜਿਹੀਆਂ ਡੁੱਲ ਗਈਆਂ ਆ, ਇਸ ਕਰਕੇ ਫਿਰ ਮੈਂ ਕਿਹਾ ਚੰਗੀ ਤਰ੍ਹਾਂ ਸਾਫ਼ ਕਰ ਲਵਾਂ। ਸਮਰ ਪੁੱਤ ਕੀ ਕਰਦਾ? ਇਹ ਨਹੀਂ ਲੈਣਾ ਪੁੱਤ, ਨਾ ਦੇ ਦੋ ਦੇ ਦੋ। ਸਮਰ ਡੱਬੀਆਂ ਬਹੁਤ ਖਰਾਬ ਕਰਦਾ ਆ। ਨਾ ਓਏ ਫੋਨ ਡਿੱਗ ਜਾਣਾ ਪੁੱਤ ਆਪਣਾ, ਫੋਨ ਡਿੱਗ ਜਾਣਾ।
ਹਾਏ ਪੁੱਤ, ਉੱਥੇ ਨਹੀਂ ਜਾਣਾ। ਉਹਦੇ ਉਹਦੇ ਆ ਗਿਆ, ਆ ਗਿਆ। ਹਾਏ ਬੱਬਾ, ਭਲੇ ਹੋ ਜਾਓ। ਆਏ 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 ਆਏ। ਹਾਂਜੀ। ਹੂੰ। ਹਾਂ ਪੁੱਤ, ਪਾਣੀ ਹੋ ਜਾਣੀ ਤੇਰੇ।
ਉੱਠ ਖੜ ਫੇਰ, ਮੈਂ ਤੇਰੇ ਸ਼ਰਮਾਨੀਆਂ ਵੀ ਜਾਮ ਲਿਆ ਫਿਰਦਾ ਤੂੰ। ਲਿਓ ਸਮਰ ਮੇਰਾ ਪੁੱਤ ਕੱਪੜੇ ਸੁੱਕਣੇ ਪਾਉਣ 'ਚ ਮੇਰੀ ਹੈਲਪ ਕਰਦਾ ਸੀ। ਓਏ ਮੰਮਾ ਸੌਰੀ, ਮੰਮਾ ਸੌਰੀ, ਮੰਮਾ ਸੌਰੀ, ਮੰਮਾ ਸੌਰੀ। ਪੁੱਤ ਤੂੰ ਫੇਰ ਕਹਿਣਾ ਨਹੀਂ ਮੰਨਦਾ ਹੈਂ, ਧੋਤੇ ਕੱਪੜੇ ਥੱਲੇ ਛਿੱਟਦਾ ਤੂੰ। ਲਓ ਜੀ, ਸਮਰ ਆਪਣੀ ਕਰਾ ਰਿਹਾ ਆ ਹੈਲਪ ਕੱਪੜੇ ਸੁੱਕਣੇ ਪਾਉਣ ਵਿੱਚ। ਲਿਓ, ਇਹ ਮੇਰਾ ਹੈਗਾ ਜੀ ਬੀਬਾ ਪੁੱਤ। ਲਿਓ, thank you, thank you. ਲਿਓ ਲਿਓ, ਬਸ, thank you. ਵਾਹ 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 ਵਾਹ। ਹਾਂਜੀ, ਲਓ ਜੀ, ਕੱਪੜੇ ਆਪਾਂ ਸੁੱਕਣੇ ਪਾ ਦਿੱਤੇ ਆ। ਇੰਨੇ ਕੁ ਸੀਗੇ ਅੱਜ। ਸਮਰ ਦੀਆਂ ਹੀ ਹੁੰਦੀਆਂ, ਦੇਖੋ ਪਜਾਮੀਆਂ ਇਹਦੀਆਂ ਹੀ ਹੁੰਦੀਆਂ ਆ। ਤੇ ਖੇਲਦਾ ਪਿਆ, ਇਹਨੂੰ ਦੇਖਦੀ ਆ। ਧੁੱਪ ਪਹਿਲਾਂ ਨਿਕਲਦੀ ਸੀਗੀ, ਮੈਂ ਕਿਹਾ ਚੱਲ ਨਲਾ ਦੂੰਗੀ ਇਹਨੂੰ, ਤੇ ਪਰ ਫੇਰ ਵੀ ਬੱਦਲ ਜਿਹਾ ਹੋ ਗਿਆ ਆ ਤੇ ਹਜੇ ਮੌਸਮ ਸਾਫ਼ ਨੀਗਾ, ਖਰਾਬ ਜਿਹਾ ਹੀ ਆ। ਤੇ ਦੇਖਦੀ ਆ, ਜੇ ਤਾਂ ਧੁੱਪ ਨਿਕਲੀ ਫੇਰ ਮੈਂ ਨਲਾਉਣਾ ਇਹਨੂੰ, ਨਹੀਂ ਤਾਂ ਰਹਿਣ ਦੇਣਾ ਆ, ਐਵੇਂ ਨਿਆਣੇ ਨੂੰ ਠੰਡ ਲੱਗ ਜੂਗੀ ਹਨਾ। ਤੇ ਕੰਮ ਕਾਰ ਆਪਣੇ ਜੀ ਨਿਬੜ ਗਏ ਆ ਸਾਰੇ, ਤੇ ਬਸ ਹੁਣ ਆਪਾਂ ਫ੍ਰੀ ਆ ਤੇ ਹੁਣ ਦੁਪਹਿਰ ਦਾ ਰੋਟੀ ਪਾਣੀ ਕਰਾਂਗੇ। ਹਜੇ ਗਿਆਰਾਂ ਕੁ ਵਜੇ ਆ, ਬਾਰਾਂ ਜਾਂ ਸਾਢੇ ਕੁ ਬਾਰਾਂ ਵਜੇ ਬਣਾਉਣੀ ਆ। ਸਮਰ ਦੇ ਪਾਪਾ ਇੱਕ ਵਜੇ ਆਉਂਗੇ ਰੋਟੀ ਖਾਣ, ਤੇ ਫਿਰ ਉਦੋਂ ਨੂੰ ਗਰਮ ਗਰਮ ਉਹਨਾਂ ਨੂੰ ਦੇ ਦੂੰਗੇ। ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਸੱਟ ਦੇ, ਸੱਟ ਦੇ ਇਹਨੂੰ ਪੁੱਤ, ਇਹ ਤਾਂ ਨਿੱਕਾ ਜਿਹਾ ਉੱਦੇ ਕੱਚਾ ਕੌੜਾ ਹੋਣਾ ਆ ਅਮਰੂਦ, ਕਟਾਨੂ ਜਿਹਾ ਵਾਂਗੂ ਆ, ਡਿੱਗਿਆ ਆ ਪਰ। ਤੇ ਹਾਂਜੀ, ਟਾਈਮ ਜੀ ਸਾਢੇ ਬਾਰਾਂ ਹੋ ਗਏ ਆ। ਤਾਂ ਮੈਂ ਇੱਥੇ ਚੁੱਲ੍ਹੇ ਨੂੰ ਲਾ ਕੇ ਹਟੀ ਸੀਗੀ ਮਿੱਟੀ ਜੀ, ਪੋਚਾ ਜਿਹਾ ਹੀ ਫੇਰਿਆ ਆ, ਤੇ ਵਿੱਚ ਨਾ ਅੱਗ ਜੀ ਸੀਗੀ, ਫਿਰ ਮੈਂ ਕੱਢਿਆ ਨਹੀਂ, ਸਵਾਹ ਕੱਢੀ ਨਹੀਂ, ਥੋੜ੍ਹੀ ਜਿਹੀ ਸੀਗੀ। ਤੇ ਇੱਦਾਂ ਮੈਂ ਮਿੱਟੀ ਜਿਹੀ ਲਾ ਤੀ, ਰਾਤੀ ਦਾਲ ਜਿਹੀ ਡੁੱਲ ਗਈ ਸੀਗੀ ਤੇ ਤੇ ਨਾਲੇ ਉੱਦਾਂ ਵੀ ਹੋਰ ਤਰ੍ਹਾਂ ਦਾ ਹੋਇਆ ਪਿਆ ਸੀ। ਆਹ ਟੈਕਦਾ ਹੀ ਨੀਗਾ। ਕਿੱਥੇ ਗਿਆ ਤੂੰ? ਉਹਦੇ ਚਾ ਚਾ। ਹਾਂਜੀ, ਲਓ ਜੀ, ਸਮਰ ਦੇ ਪਾਪਾ ਰੋਟੀ ਖਾਣ ਆਏ ਸੀਗੇ ਤੇ ਇੱਕ ਮੈਂ ਸਾਗ ਥੋੜਾ ਜਿਹਾ ਤੜਕ ਲਿਆ ਆ ਤਾਂ ਦਾਲ ਆ। ਹੁਣੀ ਆਏ ਸੀ, ਸਮਰ ਲੱਗਾ ਆ ਖੇਡਣ। ਹਾਂਜੀ, ਲਓ ਜੀ, ਟਾਈਮ ਪੰਜ ਵੱਜ ਗਏ ਆ ਤੇ ਗੋਭੀ ਆਪਾਂ ਕੱਟ ਲਈ ਸੀਗੀ। ਦੇਖੋ ਕਿੰਨੀ ਸੋਹਣੀ ਆ ਨਾ ਇਹ ਗੋਭੀ ਆ ਵਾਲੀ। ਤੇ ਪਿਆਜ਼ ਵੀ ਆਪਾਂ ਕੱਟ ਲਏ, ਵਿੱਚ ਹੀ ਅਦਰਕ ਥੋੜ੍ਹਾ ਜਿਹਾ ਕੱਟਿਆ ਆ, ਪਿਆਜ਼ ਐਡ ਸੀਗੇ ਇੱਕ ਅੱਧਾ। ਤੇ ਕੱਲ੍ਹ ਹੁਣ ਲਾਉਂਗੇ, ਭਾਈ ਕੋਈ ਆਇਆ ਨਹੀਂ। ਤੇ ਸਬਜ਼ੀ ਆਪਾਂ ਨੇ ਭਾਜੀ ਉੱਦਣ ਜਿਹੜਾ ਆਪਾਂ ਸੁਖਮਨੀ ਸਾਹਿਬ ਦੇ ਪਾਠ ਤੇ ਗਏ ਸੀ ਨਾ ਵਿਆਹ ਤੇ, ਤੇ ਉੱਥੋਂ ਆਈ ਆ ਇਹ। ਤੇ ਸਮਰ ਦੇ ਪਾਪਾ ਵੀ ਖਾ ਗਏ ਸੀਗੇ ਉੱਦਾਂ ਦੁਪਹਿਰੇ ਲੱਡੂ ਲੁੱਡੂ ਜੇ। ਤੇ ਸਮਰ ਸੁੱਤਾ ਉੱਠਿਆ ਆ, ਇਹਦੇ ਹੁਣ ਮੈਂ ਬੂਟ ਜਰਾਬਾਂ ਜਰੂਬਾਂ ਪਾਵਾਂ ਤੇ ਨਾਲੇ ਟੋਪੀ ਟੋਪੀ ਦਵਾਂ ਇਹਦੇ ਸਿਰ ਤੇ। ਠੰਡ ਹੋ ਗਈ ਆ, ਬੱਦਲ ਜਿਹਾ ਹੋਇਆ ਆ, ਦੇਖੋ ਸ਼ਾਇਦ ਮੀਂਹ ਮੂੰਹ ਆ ਜਾਣਾ ਲੱਗਦਾ, ਕਾਫੀ ਗੂੜਾ ਜਿਹਾ ਹੋਇਆ ਬੱਦਲ। ਤੇ ਕੱਪੜੇ ਵਗੈਰਾ ਆਪਾਂ ਲਾ ਲਏ ਸੀਗੇ ਸਾਰੇ ਤੇ ਭਾਂਡੇ ਵੀ ਧੋ ਲਏ ਸੀ, ਚਾਹ ਵਾਲੇ ਰਹਿ ਗਏ ਹੁਣ। ਦੁਪਹਿਰ ਵਾਲੇ ਆਪਾਂ ਜਿਹੜੇ ਰੋਟੀ ਪਾਣੀ ਵਾਲੇ ਸੀ ਉਹ ਆਪਾਂ ਧੋ ਦਿੱਤੇ ਸੀ ਤੇ ਇਹ ਹੁਣ ਮੈਂ ਧੋਵਾਂਗੀ। ਤੇ ਹੁਣ ਅਸੀਂ ਲੱਗੇ ਆ ਜੀ ਅੱਗ ਬਾਲਣ ਤੇ ਫਿਰ ਬਹਿੰਦੇ ਆ ਚੁੱਲ੍ਹੇ ਹੁਣ। ਹਾਂਜੀ, ਲਓ ਜੀ, ਟਾਈਮ ਛੇ ਵੱਜ ਗਏ ਆ ਤੇ ਇੱਧਰ ਆਪਾਂ ਗੋਭੀ ਨੂੰ ਤੜਕਾ ਲਗਾ ਦਿੱਤਾ ਸੀਗਾ। ਸਮਰ ਦੇ ਪਾਪਾ ਵੀ ਆ ਗਏ ਸੀ ਕੰਮ ਤੋਂ, ਹੁਣੇ ਹੀ ਆਏ ਆ। ਤੇ ਸਮਰ ਝੂਟੇ ਲੈ ਕੇ ਹਟਿਆ ਆ, ਉੱਥੇ ਗੇਟਾਂ 'ਚ ਚੱਲ ਜਾਂਦਾ ਆ, ਉੱਥੋਂ ਫਿਰ ਇੱਥੇ ਤੱਕ ਝੂਟਾ ਲੈ ਲੈਂਦਾ ਆ ਇਹ।
ਕੀ ਆ?
ਹਾਂਜੀ, ਲਓ ਜੀ, ਰੋਜ਼ ਸਬਜ਼ੀ ਆਪਾਂ ਬਣਾ ਲਈ ਸੀਗੀ ਤੇ ਹੁਣ ਰੋਟੀ ਬਣਾਉਂਦੇ ਪਏ ਆ ਤੇ ਲਾਈਟ ਚਲ ਗਈ ਆ ਤੇ ਇਸ ਕਰਕੇ ਆਹ ਵਾਲਾ ਬਲਬ ਬੰਦ ਹੋਇਆ ਆ।
ਉਹ ਟੋਪੀ ਲਾ ਲਈ। ਉਹ ਚੱਲ ਗਿਆ ਆਪਣੇ ਅੱਡੇ ਤੇ।
ਕੰਮ ਕਾਰ ਸਾਰੇ ਨਿਬੜ ਗਏ ਆ।
ਜਾ ਚੱਲ ਜਾ ਅੱਡੇ ਤੇ ਪਹੁੰਚ, ਚੱਲ ਜਾ ਅੱਡੇ ਤੇ, ਅੱਡੇ ਤੇ ਪਹੁੰਚੋ।
ਬੈੱਡ ਤੇ ਚੱਲ ਜਾ।
ਦੇਖ ਡਰਾਮੇ ਡਰਾਮੇ।
ਦੁੱਧੂ ਲੈ ਲੈ ਦੁੱਧੂ, ਸਮਝ ਦੁੱਧੂ ਹੋ ਲੈ ਲੈ ਦੁੱਧੂ। ਨਾ ਪਖੰਡ ਦੇਖ ਲੈ,
<laughs> ਇਹ ਕੀ ਕਰੀ ਜਾਂਦਾ?
ਪਖੰਡ ਦੇਖ ਲੈ ਪਖੰਡ, ਉਹ ਪਖੰਡੂ।